ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਕਾਲੀ ਬੇਈ ਨਦੀ 'ਚ ਇੱਕ ਚੌਵੀ ਸਾਲਾ ਨੌਜਵਾਨ ਦੇ ਡੁੱਬ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਹਾਲਾਂਕਿ ਮੌਕੇ ਤੇ ਮੌਜੂਦ ਚਸ਼ਮਦੀਦ ਨੇ ਉਸ ਨੂੰ ਡੁੱਬਦਿਆਂ ਨਹੀਂ ਦੇਖਿਆ, ਪਰ ਛਲਾਂਗ ਲਗਾਉਣ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਪੁੱਤਰ ਜੀਤ ਸਿੰਘ ਵਾਸੀ ਪਿੰਡ ਝੁੱਗੀਆਂ ਬੰਧੂ ਸੁਲਤਾਨਪੁਰ ਲੋਧੀ ਨੇ ਆਪਣੇ ਭਰਾ ਜਰਮਨ ਸਿੰਘ ਨੂੰ ਫੋਨ ਕਰਕੇ ਦੱਸਿਆ ਸੀ ਕਿ ਉਹ ਆਰਥਿਕ ਤੌਰ ਤੇ ਪਰੇਸ਼ਾਨ ਹੈ ਅਤੇ ਕਰਜ਼ਦਾਰ ਉਸ ਨੂੰ ਪਰੇਸ਼ਾਨ ਕਰ ਰਹੇ ਹਨ, ਜਿਸ ਜਿਸ ਕਾਰਨ ਉਹ ਵੇਈ ਨਦੀ ਵਿੱਚ ਛਲਾਂਗ ਲਗਾਉਣ ਲੱਗਿਆ ਹੈ।
ਕੀ ਨਾਮ ਭਾਈ, ਕਿੱਥੋਂ ਰਹਿਣ ਵਾਲੇ ਤੇ ਕੀ ਘਟਨਾ ਹੋ ਗਈ?
ਭਾਜੀ, ਮੈਂ ਜਾਣੀ ਕਿ ਡਰਾਈਵਿੰਗ ਕਰਦਾ ਵਾਂ। ਮੇਰਾ ਪਿੰਡ ਫੱਤੋਵਾਲ।
ਨਾਮ ਕੀ ਹੈ ਤੁਹਾਡਾ?
ਝੁੱਗੀਆਂ ਬੰਦੂ। ਮੇਰਾ ਨਾਮ ਜਰਮਨ ਸਿੰਘ ਆ ਭਾਜੀ। ਜਿਹੜਾ ਜਿਹਨੇ ਬ੍ਰਦਰ ਨੇ ਮੇਰੇ ਨੇ ਛਾਲ ਮਾਰੀ, ਉਹਦਾ ਨਾਮ ਗੁਰਪ੍ਰੀਤ ਸਿੰਘ ਆ, son of Ajit Singh, ਝੁੱਗੀਆਂ ਬੰਦੂ ਦਾ ਰਹਿਣ ਵਾਲਾ ਭਾਜੀ। ਮੈਨੂੰ ਨੌ ਕੁ ਵਜੇ ਦੇ ਕਰੀਬ ਫੋਨ ਆਇਆ, ਵੀਰ ਮੈਂ ਜਾਣੀ ਕਿ ਤੰਗ ਪਰੇਸ਼ਾਨ ਆ। ਤੇ ਮੈਂ ਕਿਹਾ ਵੀਰ, ਜਿਹੜੀ ਵੀ ਪਰੇਸ਼ਾਨੀ ਆ ਤੈਨੂੰ, ਤੂੰ ਮੈਨੂੰ ਦੱਸ, ਮੈਂ ਆ ਗਿਆ ਤੇਰੇ ਕੋਲ। ਕਹਿੰਦਾ ਨਹੀਂ, ਮੈਂ ਛਾਲ ਮਾਰਨ ਲੱਗਾ ਵਾਂ, ਮੇਰਾ ਮੋਟਰਸਾਈਕਲ ਇੱਥੇ ਖਲੋਤਾ ਵਾ ਤੇ ਮੈਂ ਛਾਲ ਮਾਰ ਦੇਣ ਲੱਗਾ ਵਾਂ। ਬਸ ਇੰਨੀ ਕੁ ਮੇਰੇ ਨਾਲ ਗੱਲ ਹੋਈ। ਮੈਂ ਉੱਥੋਂ ਪੰਜਾਂ ਕੁ ਦਸਾਂ ਮਿੰਟ 'ਚ ਇੱਥੇ ਪਹੁੰਚ ਗਿਆ ਮੋਮੀ ਟਾਇਰਾਂ ਵਾਲੇ ਤੋਂ। ਇੰਨੇ ਚਿਰ 'ਚ ਬਾਅਦ ਵਿੱਚ ਆਣ ਕੇ ਦੇਖਿਆ ਤਾਂ ਮੋਟਰਸਾਈਕਲ ਖਲੋਤਾ ਵਾ ਤੇ ਚੱਪਲਾਂ ਪਈਆਂ ਵਾ। ਇਹ ਤੋਂ ਬਾਅਦ ਵਿੱਚ ਕੁਛ ਨਹੀਂ ਹਜੇ ਤੱਕ ਪਤਾ ਲੱਗਾ।
ਤੰਗੀ ਪਰੇਸ਼ਾਨੀ ਕੀ ਸੀ ਉਹਦਾ?
ਤੰਗੀ ਪਰੇਸ਼ਾਨੀ ਥੋੜ੍ਹੇ ਬਹੁਤੇ ਕਿਸੇ ਦੇ ਪੈਸੇ ਪੂਸੇ ਦੇਣੇ ਸੀ, ਬਸ ਇੱਦਾਂ ਹੀ ਇਹਨਾਂ ਚੀਜ਼ਾਂ ਨਾਲ। ਗੱਡੀ ਲਈ ਸੀਗੀ, ਗੱਡੀ ਦੀ ਤੰਗੀ ਪਰੇਸ਼ਾਨੀ, ਕੰਮ ਕਾਰ ਨਹੀਂ ਚੱਲਿਆ ਭਾਜੀ, ਬਸ ਇਹੀ ਤੰਗੀਆਂ ਪਰੇਸ਼ਾਨੀਆਂ ਸੀਗੀਆਂ।
ਜਿਹੜੇ ਜਿਹੜੇ ਕਰਜ਼ਦਾਰ ਸੀਗੇ ਉਹ ਪਰੇਸ਼ਾਨ ਕਰ ਰਹੇ ਨੇ?
ਹਾਂਜੀ, ਕਰਜ਼ਦਾਰ ਪਰੇਸ਼ਾਨ ਕਰ ਰਹੇ ਸੀ।
ਉਹ ਵਾਰ-ਵਾਰ ਤਕਾਦਾ ਕਰਦੇ ਸੀ?
ਹਾਂਜੀ ਹਾਂਜੀ, ਵਾਰ-ਵਾਰ ਫੋਨ ਕਰਕੇ ਪਰੇਸ਼ਾਨੀਆਂ ਦੇ ਰਹੇ ਸੀਗੇ, ਇਸੇ ਕਰਕੇ ਭਾਜੀ।
ਹਾਂਜੀ, ਰੋਲਾ। ਹਾਂਜੀ, ਲੇਕਿਨ ਭਾਈ ਇੱਥੇ ਆਏ, ਉਹ ਮਾਮਲਾ ਹੈ?
ਹਾਂਜੀ ਭਾਜੀ, ਆ ਹੁਣ ਹੁਣੇ ਫੋਨ ਗਿਆ ਸਾਨੂੰ ਇੱਥੋਂ ਵੀ ਇਹ ਦੱਸਦੇ ਕਿ ਆਪਣੇ ਮੁੰਡੇ ਨੇ ਛਾਲ ਮਾਰਤੀ ਜੇ ਵੇਈ ਦੇ ਵਿੱਚ। ਅਸੀਂ ਆਏ ਹਾਂ ਮੌਕੇ ਤੇ, ਤੇ ਇਹਦਾ ਭਰਾ ਹੁਣ ਮੌਕੇ ਤੇ ਆ ਗਿਆ ਸੀ ਜਿੱਦਾਂ ਮਿਲਿਆ ਸਾਨੂੰ। ਤੇ ਮੁੰਡਾ ਫੱਤੋਵਾਲ ਦਾ ਦੱਸਿਆ ਜੀ, ਇਹ ਕੋਈ ਉਮਰ ਚੌਵੀ ਕੁ ਸਾਲ ਦੀ ਆ, ਗੁਰਪ੍ਰੀਤ ਸਿੰਘ ਨਾਂ ਇਹਦਾ ਜੀ। ਅਨਮੈਰਿਡ ਹੈ ਜੀ।
ਕੀ ਕਾਰਨ ਦੱਸਦੇ?
ਪਤਾ ਨਹੀਂ ਹਜੇ ਕੁਝ ਪਤਾ ਨਹੀਂ ਲੱਗਾ ਇਹਦਾ ਹਜੇ। ਪੁੱਛਦੇ ਆ, ਪੁੱਛ ਕੇ ਪਤਾ।
ਮੈਂ ਕਿਹਾ ਕੋਈ ਨਹੀਂ, ਜੋ ਦਿਹਾੜੀ ਕਰਕੇ ਦਿਹਾੜੀ ਦੇਣਾ, ਕੋਈ ਗੱਲ ਨਹੀਂ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।